ਪ੍ਰਧਾਨ ਜੀ, ਜਿਸ ਤਰ੍ਹਾਂ ਦਾ ਨਾਜ਼ੁਕ ਮੌਕਾ ਹੈਗਾ, ਪਾਰਲੀਮੈਂਟ ਦੀਆਂ ਚੋਣਾਂ ਇੱਕ ਪਾਸੇ ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਆਦੇਸ਼ ਪ੍ਰਤਾਪ ਸਿੰਘ ਮਾਝੇ ਦੇ ਕੱਦਾਵਰ ਆਗੂ, ਜਾਣਿਆ ਪਛਾਣਿਆ ਰਾਜਸੀ ਪਰਿਵਾਰ, ਉਹਨਾਂ ਨੂੰ ਜਿਹੜਾ ਬਾਹਰ ਕੱਢਣ ਦਾ ਫੈਸਲਾ ਲਿਆ, ਤੁਸੀਂ ਬਹੁਤ ਹੀ ਜ਼ਿੰਮੇਵਾਰ ਤੇ ਸੀਨੀਅਰ ਆਗੂ ਹੋ, ਐਸ ਜੀ ਪੀ ਸੀ ਦੇ ਪ੍ਰਧਾਨ ਰਹੇ ਹੋ। ਪੰਜਾਬ ਜਾਣਨਾ ਚਾਹੁੰਦਾ ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਸੋਚਦੀ ਹਾਂ ਕਿ ਬਾਦਲ ਸਾਹਿਬ, ਪ੍ਰਧਾਨ ਸਾਹਿਬ ਇਸ ਵੇਲੇ ਬੜੀ ਮਿਹਨਤ ਕਰ ਰਹੇ ਹੈ ਕਿ ਪਾਰਟੀ ਪੈਰਾਂ ਤੇ ਖੜੀ ਹੋਵੇ, ਔਰ ਲਗਾਤਾਰ ਤਿੰਨ ਮਹੀਨੇ ਤੋਂ ਉਹਨਾਂ ਨੇ ਪਿੰਡ ਪਿੰਡ ਜਾ ਕੇ ਜਾਂ ਹਰ ਹਲਕੇ 'ਚ ਜਾ ਕੇ ਬੜੀ ਬੜੀਆਂ ਮੀਟਿੰਗਾਂ ਕਰਕੇ ਪਾਰਟੀ ਵਾਸਤੇ ਤਕੜਾ ਕਰਨ ਵਾਸਤੇ ਯਤਨ ਕੀਤੇ ਆ।
ਜੀ ਜੀ ਠੀਕ ਹੈ,
ਦਿਨ ਕੇਵਲ ਦੋ ਤਿੰਨ ਬਾਕੀ ਹੈ। ਜਿਹੜਾ ਇਹ ਕੰਮ ਅੱਜ ਹੋਇਆ, ਮੈਂ ਸਮਝਦੀ ਹਾਂ ਕਿ ਪਤਾ ਨਹੀਂ ਕਿਹੜੇ ਹਾਲਾਤਾਂ ਵਿੱਚ ਪ੍ਰਧਾਨ ਸਾਹਿਬ ਨੇ ਫੈਸਲਾ ਕੀਤਾ, ਜਦੋਂ ਕਿ ਉਹਨਾਂ ਨੇ ਕੁਝ ਮਹੀਨੇ ਪਹਿਲਾਂ ਹੀ ਸਾਰਿਆਂ ਨੂੰ ਬੇਨਤੀਆਂ ਕੀਤੀਆਂ ਸੀ ਵੀ ਕੋਈ ਵੀ ਪਾਰਟੀ ਤੋਂ ਬਾਹਰ ਨਾ ਰਹੋ, ਇਕੱਠੇ ਹੋ ਕੇ ਆਪਾਂ ਯਤਨ ਕਰੀਏ, ਹੰਭਲਾ ਮਾਰੀਏ ਤੇ ਪਾਰਟੀ ਮਜ਼ਬੂਤ ਕਰੀਏ। ਪਾਰਟੀ ਦੀ ਚਿੰਤਾ ਨੂੰ ਲੈ ਕੇ ਸਾਰੇ ਆਪਾਂ ਇਕੱਠੇ ਹੋ ਕੇ ਤੁਰੇ ਹਾਂ। ਤੇ ਅੱਜ ਜਿਹੜੇ ਹਾਲਾਤ ਦੇ ਵਿੱਚੋਂ ਅਸੀਂ ਲੰਘ ਰਹੇ ਹਾਂ, ਅਸੀਂ ਮਹਿਸੂਸ ਕਰਦੇ, ਮੈਂ ਨਿੱਜੀ ਤੌਰ ਦੇ ਉੱਤੇ ਮੈਂ ਮਹਿਸੂਸ ਕਰਦੀ ਹਾਂ ਕਿ ਲੋੜ ਨਹੀਂ ਸੀ, ਇਹ ਦੋ ਤਿੰਨ ਦਿਨ ਦੀ ਗੱਲ ਸੀ, ਸੰਜਮ ਨਾਲ ਕੰਮ ਲਿਆ ਜਾ ਸਕਦਾ ਹੈ ਔਰ ਬੈਠ ਕੇ ਇਹਨੂੰ ਨਿਪਟਾਇਆ ਜਾ ਸਕਦਾ ਸੀ। ਜੇ ਕੋਈ ਮਾੜਾ ਮੋਟਾ ਗੁੱਸਾ ਗਿਲਾ ਕਿਸੇ ਨੂੰ ਹੈ ਸੀ, ਜੇ ਕਿਸੇ ਨੇ ਸ਼ਿਕਾਇਤ ਵੀ ਕੀਤੀ ਸੀ, ਤੇ ਜਿੱਦਾਂ ਅਸੀਂ ਬਾਦਲ ਸਾਹਿਬ ਕਿੱਡੀ ਵੱਡੀ ਹਰਸਿਮਰਤ ਨੂੰ ਚੁਣੌਤੀ ਹੈ ਸਿੱਧੀ ਮਲੂਕਾ ਸਾਹਿਬ ਦੀ ਨੂੰਹ ਦੇ ਰਹੀ, ਉਹ ਵੀ ਤੇ ਜਰਦੇ ਪਏ ਆ ਨਾ, ਉਹ ਵੀ ਤੇ ਆਪਾਂ ਆਪਣੇ ਝੱਲਣ ਰਹੇ ਆ ਇੰਨਾ ਵੱਡਾ ਦਿਲ ਕਰਕੇ। ਏਦਾਂ ਹੀ ਇਹਨੂੰ ਵੱਡਾ ਦਿਲ ਕਰਕੇ ਝੱਲ ਲੈਂਦੇ ਜੇ ਕੋਈ ਗੱਲ ਵੀ ਸੀ ਤੇ ਆਪੇ ਇਹ ਐਡਾ ਵੱਡਾ ਨੇਤਾ, ਫਿਰ ਪਰਿਵਾਰ ਦਾ ਮੈਂਬਰ, ਜਿਹਨੇ ਕਦੀ ਕੋਈ ਗਲਤੀ ਨਹੀਂ ਕੀਤੀ, ਜਿਹਨੇ ਕਦੀ ਵੀ ਪਾਰਟੀ ਦੇ ਵਿੱਚ ਐਸਾ ਕੰਮ ਨਹੀਂ ਕੀਤਾ ਜਿਹਨਾਂ ਪਾਰਟੀ ਦਾ ਨੁਕਸਾਨ ਹੋਵੇ, ਔਰ ਪਾਰਟੀ ਦੇ ਸਿੰਸੀਅਰਲੀ ਉਹਨਾਂ ਨੇ ਕੰਮ ਕੀਤਾ ਤੇ ਨਾਂ ਵੀ ਹੈ, ਤਜਰਬਾ ਵੀ ਹੈ, ਪਰਿਵਾਰ ਦਾ ਪਿਛੋਕੜ ਵੀ ਬਹੁਤ ਵੱਡਾ। ਤੇ ਮੈਂ ਸਮਝਦੀ ਹਾਂ ਕਿ ਪ੍ਰਧਾਨ ਸਾਹਿਬ ਜੀ ਨੂੰ ਇਹਨੂੰ ਬੜਾ ਹੀ ਵੱਡਾ ਹਿਰਦਾ ਕਰਕੇ ਇਹਨੂੰ ਸਾਂਭ ਲੈਣਾ ਚਾਹੀਦਾ।
ਬਿਲਕੁਲ ਸਹੀ ਕਹਿ ਰਹੇ ਹੋ, ਵੱਡਾ ਹਿੱਸਾ ਕਰਕੇ ਇਹਨੂੰ ਸਾਂਭਣ ਦੀ ਜ਼ਰੂਰਤ ਹੈ। ਬੀਬਾ ਜੀ, ਤੁਸੀਂ ਆਪ ਬੜੀ ਜ਼ਿੰਮੇਵਾਰੀ ਨਾਲ ਸਾਰਾ ਅਕਾਲੀ ਦਲ ਨੂੰ ਦੇਖਦੇ ਹੋ, ਸੰਭਾਲਦੇ ਹੋ। ਇਹੋ ਜਿਹੇ ਨਾਜ਼ੁਕ ਮੌਕੇ ਤੇ ਜੋ ਕੁਝ ਵਾਪਰਿਆ, ਤੁਸੀਂ ਕੋਸ਼ਿਸ਼ ਕਰੋਗੇ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਤੇ ਸ਼੍ਰੋਮਣੀ ਅਕਾਲੀ ਦਲ ਮੁੜ ਕੇ ਇੱਕ ਪਲੇਟਫਾਰਮ ਤੇ ਨਜ਼ਰ ਆਉਣ? ਤੁਸੀਂ ਨਿੱਜੀ ਤੌਰ ਤੇ ਗੱਲ ਕਰ ਰਹੇ ਹੋ, ਕਿਹਾ ਨਿੱਜੀ ਤੌਰ ਤੇ ਐਫਰਟਸ ਕਰੋਗੇ ਕਿ ਅਕਾਲੀ ਦਲ ਇਕੱਠਾ ਰਹਿਣਾ ਚਾਹੀਦਾ ਹੈ?
ਮੈਂ ਉਹਨਾਂ ਨਾਲ ਗੱਲ ਕੀਤੀ ਸੀ ਜੀ, ਉਹ ਕਹਿੰਦੇ ਨਾ ਮੈਂ ਕੋਈ ਗਲਤੀ ਕੀਤੀ ਹੈ, ਨਾ ਮੈਂ ਪਾਰਟੀ ਦੇ ਖਿਲਾਫ ਕੋਈ ਗਤੀਵਿਧੀ ਕੀਤੀ ਹੈ, ਮੇਰੀ ਕਿਸੇ ਕਿਸਮ ਦੀ ਕੋਈ ਪਾਰਟੀ ਨੂੰ ਮੈਂ ਨੁਕਸਾਨ ਨਹੀਂ ਕਰ ਰਿਹਾ, ਮੈਂ ਤੇ ਵੋਟਾਂ ਮੰਗ ਰਿਹਾ, ਤੇ ਮੈਨੂੰ ਸਮਝ ਹੀ ਨਹੀਂ ਆ ਰਹੀ ਕਿ ਉਹਨਾਂ ਨੇ ਮੈਨੂੰ ਕਿਉਂ ਕੱਢਿਆ।
ਜੀ।
ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਕੋਈ ਐਸੀ ਕੋਈ ਐਸਾ ਐਕਸ਼ਨ ਆਪਾਂ ਨਹੀਂ ਕਰਨਾ ਜਿਹਦੇ ਨਾਲ ਪਾਰਟੀ ਦਾ ਨੁਕਸਾਨ ਹੋਵੇ, ਤੇ ਆਪਾਂ ਬੈਠਾਂਗੇ ਭੈਣ ਭਰਾ ਸਾਰੇ, ਫਿਰ ਇਹਨੂੰ ਹੱਲ ਕਰਾਂਗੇ।
ਖਾਸ ਤੌਰ ਤੇ ਬੀਬਾ ਜੀ, ਜਿਵੇਂ ਪਾਰਲੀਮੈਂਟ ਦੀਆਂ ਚੋਣਾਂ ਹੈਗੀਆਂ, ਪਾਰਲੀਮੈਂਟ ਚੋਣਾਂ ਦੇ ਚੱਲਦਿਆਂ ਦੂਜੀਆਂ ਵੱਡੀਆਂ ਪਾਰਟੀਆਂ ਜਿਹੜੀਆਂ ਵਿਰੋਧੀ ਪਾਰਟੀਆਂ, ਉਹਨਾਂ ਵੱਲੋਂ ਤਾਂ ਚੁਣੌਤੀ ਤਾਂ ਹੈ ਹੀ ਹੈ। ਇਹੋ ਜਿਹੇ ਮੌਕੇ ਤੇ ਅਕਾਲੀ ਦਲ ਬਾਰੇ ਜਿਹੜਾ ਇਸ ਤਰ੍ਹਾਂ ਦਾ ਕੋਈ ਫੈਸਲਾ ਲੈਣਾ ਜਾਂ ਸਟੈਪ ਲੈਣਾ, ਉਹਦੇ ਨਾਲ ਵਿਰੋਧੀਆਂ ਨੂੰ ਮਜ਼ਬੂਤੀ ਮਿਲੇਗੀ, ਕਿਤੇ ਅਕਾਲੀ ਦਲ ਨੂੰ ਢਾਹ ਲੱਗ ਸਕਦੀ ਹੈ।
ਜੀ।
ਇਸ ਕਰਕੇ ਵੀ ਇਸ ਫੈਸਲੇ ਬਾਰੇ ਸਵਾਲ ਅਕਾਲੀ ਦਲ ਦੇ ਅੰਦਰੋਂ ਹੀ ਉੱਠ ਰਹੇ ਹੈ, ਜਿੱਦਾਂ ਤੁਸੀਂ ਕਹਿ ਰਹੇ ਹੋ, ਢੀਂਡਸਾ ਸਾਹਿਬ ਨੇ ਵੀ ਗੱਲ ਕੀਤੀ ਹੈ।
ਇਹੀ ਤੇ ਇਹੋ ਹੀ ਤੇ ਚਿੰਤਾ ਹੈ ਕਿ ਸਾਡਾ ਟਾਈਮ ਜਿਹੜਾ ਸੀਗਾ ਇਹ ਬੜਾ ਖਤਰਨਾਕ ਹੈ ਤੇ ਬਾਦਲ ਸਾਹਿਬ ਜਿੰਨੀ ਮਿਹਨਤ ਕਰ ਰਹੇ ਹੈ, ਫਿਰ ਉਸ ਮਿਹਨਤ ਦੇ ਵਿੱਚ ਜੇ ਕੋਈ ਕਮੀ ਆ ਜੇ ਤਾਂ ਫਿਰ ਨੁਕਸਾਨ ਪ੍ਰਧਾਨ ਸਾਹਿਬ ਜੀ ਦੇ ਜਿਹੜਾ ਉਹਦੇ ਯਤਨਾਂ ਨੂੰ ਫਲ ਕਿੱਦਾਂ ਲੱਗੂਗਾ?
ਜੀ। ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਕੋਈ ਇਸ ਗੱਲ ਦੀ ਵੀ ਸੰਭਾਵਨਾ ਹੋ ਸਕਦੀ ਹੈ ਕਿ ਅਗਲੇ ਦਿਨਾਂ 'ਚ ਇਸ ਮਾਮਲੇ ਤੇ ਪਾਰਟੀ ਦੇ ਸੀਨੀਅਰ ਆਗੂਆਂ ਦੀ ਬੈਠ ਕੇ ਮੀਟਿੰਗ ਕੀਤੀ ਜਾਵੇ, ਜਿਹੜੇ ਵੀ ਮਸਲੇ ਹੈਗੇ ਆ ਇੱਦਾਂ ਦੇ, ਜਿੱਦਾਂ ਅੱਜ ਤੁਸੀਂ ਆਪਾਂ ਗੱਲ ਕਰਦੇ ਹਾਂ ਮਾਝੇ ਦੀ, ਤਾਂ ਮਾਝੇ 'ਚ ਇੱਕ ਹੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਣੇ ਪਛਾਣੇ ਆਗੂ ਮੈਂਬਰ ਨੇ ਮਨਜੀਤ ਸਿੰਘ, ਭਾਈ ਮਨਜੀਤ ਸਿੰਘ, ਉਹ ਵੀ ਛੱਡ ਕੇ ਚਲੇ ਗਏ ਹੈ। ਸੋ ਸਾਰੀ ਸਥਿਤੀ ਕਿਵੇਂ ਪਾਰਟੀ ਨੂੰ, ਤੁਸੀਂ ਸਿਕੰਦਰ ਸਿੰਘ ਮਲੂਕਾ ਦੀ ਗੱਲ ਕੀਤੀ ਹੈ, ਕਿਵੇਂ ਸੰਭਾਲਿਆ ਜਾਵੇ? ਕੋਈ ਹੋ ਸਕਦਾ ਸੀਨੀਅਰ ਆਗੂਆਂ ਦੀ ਮੀਟਿੰਗ ਵੀ ਹੋ ਸਕਦੀ ਹੈ।
ਦੇਖੋ, ਮੈਂ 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 ਤੇ ਕਹਿੰਦੀ ਹਾਂ ਪਾਰਟੀ ਦੀ ਮੀਟਿੰਗ ਬਾਦਲ ਸਾਹਿਬ ਨੂੰ ਚੋਣ ਖਤਮ ਹੋਣ ਤੋਂ ਬਾਅਦ ਇਮੀਡੀਏਟ ਕਰਨੀ ਚਾਹੀਦੀ ਹੈ ਔਰ ਸਾਰੇ ਬੈਠ ਕੇ ਆਪਾਂ ਚਰਚਾ ਕਰੀਏ ਔਰ ਸਾਰਾ ਪੜਚੋਲ ਕਰੀਏ। ਜੇ ਸੱਚੀ ਦੇਖੋ ਇਹ ਗੱਲ ਜਿਹੜੀ ਅੱਜ ਕੀਤੀ ਹੈ, ਇਹ ਤੇ ਪ੍ਰਧਾਨ ਸਾਹਿਬ ਜੀ ਚੋਣ ਤੋਂ ਬਾਅਦ ਬੈਠ ਕੇ ਵੀ ਕਰ ਸਕਦੇ ਸੀ ਵੀ ਕਿੱਥੇ ਕਿੱਥੇ ਕਮੀ ਆਈ ਹੈ, ਕੀ ਕੀ ਹੋਇਆ ਕੀ ਹੈ। ਤੇ ਪਤਾ ਨਹੀਂ ਕਿਉਂ ਉਹਨਾਂ ਨੂੰ ਮਜਬੂਰ ਕੀਤਾ ਜਾਂ ਕਿਹਨੇ ਮਜਬੂਰ ਕੀਤਾ, ਮੈਨੂੰ ਸਮਝ ਨਹੀਂ ਆਉਂਦੀ। ਸ਼ਿਕਾਇਤਕਰਤਾ ਨੇ ਸ਼ਿਕਾਇਤ ਕੀਤੀ ਹੈ ਮੰਨ ਲਓ, ਤੇ ਇਹਦੇ ਬਾਦਲ ਸਾਹਿਬ ਨੇ ਅੱਗੋਂ ਆਪਣੀ ਪਾਰਟੀ ਦਾ ਧਿਆਨ ਰੱਖਣਾ।
ਬਿਲਕੁਲ ਸਹੀ ਕਹਿ ਰਹੇ ਹੋ। ਬਾਦਲ ਸਾਹਿਬ ਨੂੰ ਪਾਰਟੀ, ਕਿਉਂਕਿ ਪਾਰਟੀ ਦੇ ਪ੍ਰਧਾਨ ਆ, ਉਹਨਾਂ ਦਾ ਧਿਆਨ ਰੱਖਣਾ ਹੈ। ਕਿਤੇ ਅਨੁਸ਼ਾਸਨੀ ਕਮੇਟੀ ਬਣੀ ਵੀ ਆ ਅਕਾਲੀ ਦਲ ਦੀ, ਉਹਦੇ ਕੋਲ ਵੀ ਤਾਂ ਮਾਮਲਾ ਜਾਣਾ ਬਣਦਾ ਸੀਗਾ ਜੀ, ਫਿਰ ਜੇ ਇੱਦਾਂ ਦਾ ਫੈਸਲਾ ਵੀ ਲਿਆ ਜਾਣਾ ਤਾਂ।
ਪ੍ਰਸ਼ਾਸਨਿਕ ਕਮੇਟੀ ਤੇ ਚੇਅਰਮੈਨ ਹੀ ਮਲੂਕਾ ਸਾਹਿਬ ਨੇ।
ਉਹ ਅਕਾਲੀ ਦਲ ਦੇ ਅੰਦਰ ਹੀ ਨੇ ਜੀ ਅਜੇ।
ਮੈਂ ਉਹੀ ਤੇ ਕਹਿ ਰਹੀ ਹਾਂ, ਉਹਦੇ ਅੰਦਰ ਹੀ ਹੈ।
ਸੋ ਇਹਨਾਂ ਮਾਮਲਿਆਂ ਬਾਰੇ ਜ਼ਰੂਰਤ ਹੈ ਸੰਜੀਦਗੀ ਨਾਲ ਵਿਚਾਰ ਕਰਨ ਦੀ।
ਬਿਲਕੁਲ।
ਬਹੁਤ ਮਿਹਰਬਾਨੀ, ਧੰਨਵਾਦ ਬੀਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, thank you.
ਮਿਹਰਬਾਨੀ।